ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਸਾਹਿਬ ਅਤੇ ਸਕੱਤਰੀਅਤ ਦੀ ਇਜਾਜ਼ਤ ਨਾਲ ਆਪ ਸਭ ਨੂੰ ਅੱਜ ਦੇ ਸ਼ੁਭ ਦਿਹਾੜੇ ਵਿੱਚ ਜੋ ਜੋ ਕਾਰਜ ਸਫਲਤਾ ਨਾਲ ਸਿਰੇ ਚੜ੍ਹੇ ਹਨ, ਉਹਦੀ ਖੁਸ਼ੀ ਵਜੋਂ ਵਧਾਈਆਂ ਨਾਲ ਉਹ ਕਾਰਨਾਮੇ ਜੋ ਮੁਕੰਮਲ ਹੋ ਚੁੱਕੇ ਹਨ, ਤੁਹਾਡੇ ਸਾਹਮਣੇ ਪੇਸ਼ ਕਰਨਾ ਚਾਹੁੰਦਾ ਹਾਂ। ਸਭ ਤੋਂ ਪਹਿਲੇ ਤੁਹਾਨੂੰ ਪਤਾ ਹੈ ਕਿ ਪਿਛਲੇ ਇੱਕ ਸਾਲ ਤੋਂ, ਜਦੋਂ ਤੋਂ ਸਰਦਾਰ ਹਰਿੰਦਰ ਸਿੰਘ ਜੀ ਮਧਾਨ ਸੰਸਥਾ ਦੇ ਪ੍ਰਧਾਨ ਬਣੇ ਹਨ, ਉਹਨਾਂ ਦੀ ਅਗਵਾਈ ਹੇਠ 26 ਉਦੇਸ਼ ਉਲੀਕੇ ਗਏ ਸਨ। ਉਹਨਾਂ ਚੋਂ ਲਗਭਗ ਬਹੁਤ ਸਾਰੇ ਮੁਕੰਮਲ ਹੋ ਗਏ ਹਨ ਤੇ ਕੁਝਾਂ ਤੇ ਕੰਮ ਚੱਲ ਰਿਹਾ ਹੈ। ਅੱਜ ਲਗਭਗ ਚਾਰ ਕੰਮ ਸਾਡੇ ਲਾਂਚ ਹੋਣ ਜਾ ਰਹੇ ਹਨ, ਜਿਸ ਵਿਚਕਾਰ ਸਭ ਤੋਂ ਪਹਿਲੇ ਜੋ ਤਕਰੀਬਨ 3-4 ਸਾਲਾਂ ਤੋਂ ਸਾਡੀ ਇਹ ਉਮੀਦ ਸੀ ਕਿ ਸਾਡਾ ਆਪਣਾ ਇੱਕ ਵੈਬਸਾਈਟ ਹੋਣਾ ਚਾਹੀਦਾ ਹੈ ਕਿ ਜਿੱਥੇ ਸਕੂਲੀ ਬੱਚਿਆਂ ਦੀ ਗਿਣਤੀ ਤੇ ਉਹਨਾਂ ਦੀ ਫੀਸਾਂ ਤੇ ਸਵਾਲ ਉਠਾਏ ਜਾ ਰਹੇ ਹਨ, ਉਹ ਕਲੀਅਰ ਇਸ ਵੈਬਸਾਈਟ ਦੇ ਵਿਚਕਾਰ ਆਉਣ, ਤਾਂ ਕਿ ਲੋਕ ਦੇਖ ਸਕਣ ਕਿ ਕਿਤਨੇ ਬੱਚੇ ਖਾਲਸਾ ਦੀਵਾਨ ਵੈਲਫੇਅਰ ਸੁਸਾਇਟੀ ਵੱਲੋਂ ਪੜ੍ਹਾਏ ਜਾ ਰਹੇ ਹਨ, ਕਿਤਨਾ ਖਰਚਾ ਉਹਨਾਂ ਦਾ ਹੋ ਰਿਹਾ ਹੈ, ਉਹ ਸਾਰਾ ਕੁਝ ਇਸ ਵੈਬਸਾਈਟ ਦੇ ਉੱਤੇ ਆ ਗਿਆ ਹੈ। ਨਾਲੇ ਕਈ ਵਾਰੀ ਕੁਝ ਲੋਕਾਂ ਵੱਲੋਂ ਖਾਲਸਾ ਦੀਵਾਨ ਭਵਨ ਤੇ ਵੀ ਸਵਾਲ ਉਠਾਏ ਜਾ ਰਹੇ ਸਨ, ਖਾਲਸਾ ਦੀਵਾਨ ਧਰਮਸ਼ਾਲਾ ਤੇ ਵੀ ਸਵਾਲ ਉਠਾਏ ਜਾਂਦੇ ਸਨ ਕਿ ਉੱਥੇ ਕਮਰੇ ਹੁੰਦੇ ਹਨ, ਸਾਨੂੰ ਮਿਲਦੇ ਨਹੀਂ ਜਾਂ ਸਿਫਾਰਿਸ਼ ਤੇ ਮਿਲਦੇ ਹਨ। ਉਹ ਮਸਲਾ ਵੀ ਹੱਲ ਹੋ ਚੁੱਕਿਆ ਹੈ। ਇਸ ਵੈਬਸਾਈਟ ਦੇ ਵਿਚਕਾਰ ਜਿਤਨੇ ਵੀ ਕਮਰੇ ਸਾਡੇ ਕੋਲ ਹਨ ਖਾਲਸਾ ਦੀਵਾਨ ਧਰਮਸ਼ਾਲਾ ਵਿੱਚ, ਉਹਨਾਂ ਦਾ ਇੱਕ ਡਾਇਗਰਾਮ ਬਣਾਇਆ ਗਿਆ ਹੈ ਔਰ ਉਹ ਕਮਰੇ ਹਰ ਰੋਜ਼ ਸਵੇਰੇ ਚੈੱਕ ਹੋਣਗੇ, ਕਿਹੜਾ ਕਮਰਾ ਫੁੱਲ ਹੈ, ਕਿਹੜਾ ਖਾਲੀ ਹੈ। ਕਲੀਅਰਲੀ ਸੰਗਤਾਂ ਨੂੰ, ਸ਼ਰਧਾਲੂਆਂ ਨੂੰ ਪਤਾ ਚੱਲ ਜਾਏਗਾ ਕਿ ਅਸੀਂ ਅੰਮ੍ਰਿਤਸਰ ਜਾਣਾ ਹੈ, ਕਿਹੜਾ ਕਮਰਾ ਖਾਲੀ ਹੈ, ਕਿਹੜਾ ਫੁੱਲ ਹੈ। ਉਹ ਉਸੇ ਵੇਲੇ ਫੋਨ ਕਰਕੇ ਆਪਣੇ ਵਾਸਤੇ ਕਮਰਾ ਬੁੱਕ ਕਰਵਾ ਸਕਣਗੇ। ਸੋ ਇੱਕ ਦੂਜੀ ਗੱਲ ਹੈ, ਇਹ ਜਿਹੜੀ ਸੁੱਖ ਨਾਲ ਮੁਕੰਮਲ ਹੋਈ ਹੈ। ਸੋ ਸਭ ਤੋਂ ਪਹਿਲੇ ਮੈਂ ਆਪ ਜੀਆਂ ਨੂੰ ਵੈਬਸਾਈਟ ਦੀ ਮੁਕੰਮਲਤਾ ਦੀ ਆਪਣੀ ਦਿਲ ਦੀ ਗਹਿਰਾਈਆਂ ਵਿੱਚੋਂ ਵਧਾਈ ਦੇਣਾ ਵਾਂ। ਮੈਂ ਸਰਦਾਰ ਇੰਦਰਜੀਤ ਸਿੰਘ ਜੀ, ਜੋ ਅੱਜ ਸਾਡੇ ਨਾਲ ਇੱਥੇ ਬੈਠੇ ਹਨ, ਇਹਨਾਂ ਦੀ ਅਣਥੱਕ ਸੇਵਾਵਾਂ ਦੇ ਸਦਕੇ ਬਿਨਾਂ ਕਿਸੇ ਫੀਸ ਤੋਂ ਉਹਨਾਂ ਨੇ ਸਾਡੇ ਵਾਸਤੇ ਇਹ ਵੈਬਸਾਈਟ ਤਿਆਰ ਕੀਤਾ ਹੈ, ਜੋ ਅੱਜ ਤੁਹਾਡੇ ਸਾਹਮਣੇ ਲਾਂਚ ਹੋਣ ਜਾ ਰਿਹਾ ਹੈ। ਇਹ ਵੈਬਸਾਈਟ ਸਾਡਾ ਜਿਹੜਾ ਹੈਗਾ, ਤੁਸੀਂ ਜਦੋਂ ਵੀ www.khalsadiwanofafghanistan.org ਨੂੰ ਤੁਸੀਂ ਟਾਈਪ ਕਰੋਗੇ, ਇਹ ਵੈਬਸਾਈਟ ਤੁਹਾਡੇ ਸਾਹਮਣੇ ਆ ਜਾਏਗਾ। ਇਸ ਵੈਬਸਾਈਟ ਦੇ ਵਿਚਕਾਰ ਸਾਡੀਆਂ ਆਉਣੀਆਂ ਸੰਸਥਾ ਦੀਆਂ ਰਣਨੀਤੀਆਂ, ਸੰਸਥਾ ਦਾ ਇਤਿਹਾਸ, ਸੰਸਥਾ ਦੇ ਮੁਖੀਆਂ ਦੀਆਂ ਫੋਟੋਆਂ, ਇਸ ਤੋਂ ਇਲਾਵਾ ਸਕੂਲੀ ਬੱਚਿਆਂ ਦੀਆਂ ਲਿਸਟਾਂ, ਧਰਮਸ਼ਾਲਾ ਦੀ ਸਾਰੀ ਡਿਟੇਲ ਦੇ ਨਾਲ ਨਾਲ ਇਤਿਹਾਸਕ ਕਿਤਾਬਾਂ ਜੋ ਕਈ ਵਾਰੀ ਲੋਕ ਤਨਕੀਦ ਕਰਦੇ ਹਨ ਕਿ ਇੱਧਰ ਉੱਧਰ ਪਈ ਹੁੰਦੀਆਂ ਹਨ, ਉਹ ਸਾਰੀਆਂ ਡਿਜੀਟਲ ਇਸ ਵੈਬਸਾਈਟ ਦੇ ਉੱਤੇ ਚੜ੍ਹ ਜਾਣਗੀਆਂ। ਘਰ ਬੈਠੇ ਬੈਠੇ ਲੋਕ ਜਦੋਂ ਵੈਬਸਾਈਟ ਦੇ ਉੱਤੇ ਸਰਚ ਕਰਨਗੇ, ਸਾਰਾ ਇਤਿਹਾਸ ਉਹਨਾਂ ਦੇ ਸਾਹਮਣੇ ਆ ਜਾਏਗਾ। ਸੋ ਮੈਂ ਆਪਣੀ ਦਿਲ ਦੀ ਗਹਿਰਾਈ ਵਿੱਚੋਂ ਪ੍ਰਧਾਨ ਸਾਹਿਬ ਵੱਲੋਂ, ਸਕੱਤਰੀਅਤ ਵੱਲੋਂ ਸਰਦਾਰ ਇੰਦਰਜੀਤ ਸਿੰਘ ਜੀ ਦਾ ਧੰਨਵਾਦ ਕਰਦੇ ਹਾਂ।
ਅਤੇ ਮਾਣ ਕਰਦੇ ਹਾਂ ਕਿ ਸਾਡੀ ਅਫ਼ਗਾਨ ਸੰਗਤ ਵਿੱਚ ਵੀ ਇਹੋ ਜਿਹੇ ਜਵਾਨ ਮੌਜੂਦ ਹਨ, ਜਿੱਥੇ ਆਪਣੇ ਕਾਰੋਬਾਰ ਦੇ ਨਾਲ ਸਮਾਜ ਦੀ ਸੇਵਾ ਵੀ ਅੱਗੇ ਆ ਰਹੇ ਹਨ। ਅਸੀਂ ਨਾ ਕੇਵਲ ਅੱਜ ਇਹਨਾਂ ਨੂੰ ਅਪਰੀਸ਼ੀਏਸ਼ਨ ਲੈਟਰ ਦੇ ਰਹੇ ਹਾਂ, ਸਗੋਂ ਆਇੰਦਾ ਮਹਿਫਲਾਂ ਵਿਚਕਾਰ ਅਸੀਂ ਇਹਨਾਂ ਨੂੰ ਐਜ਼ ਅ ਆਨਰਰੀ ਮੈਂਬਰ ਖਾਲਸਾ ਦੀਵਾਨ ਵੀ ਐਲਾਨ ਕਰਦੇ ਹਾਂ, ਜੋ ਆਉਣ ਵਾਲੇ ਸਮੇਂ ਵਿੱਚ ਉਹ ਸਰਟੀਫਿਕੇਟ ਵੀ ਇਹਨਾਂ ਨੂੰ ਦਿੱਤਾ ਜਾਏਗਾ। ਸੋ ਇਸ ਵੇਲੇ ਜਿਹੜੀ ਪਹਿਲੀ ਚੀਜ਼ ਅੱਜ ਲਾਂਚ ਹੋ ਰਹੀ ਹੈ, ਉਹ ਹੈ ਸਾਡਾ ਵੈਬਸਾਈਟ। ਦੂਜਾ, ਸਾਡੇ ਸੰਸਥਾ ਵੱਲੋਂ ਇੱਕ ਯੂਟਿਊਬ ਬਣਾਇਆ ਗਿਆ ਹੈ, ਜਿਸ ਦਾ ਨਾਮ ਸਾਂਝਾ ਸੰਦੇਸ਼ ਯੂਟਿਊਬ ਰੱਖਿਆ ਗਿਆ ਹੈ ਔਰ ਉਹ ਵੀ ਤਿਆਰ ਹੋ ਚੁੱਕਿਆ ਹੈ ਤੇ ਉਹਦੇ ਵਾਸਤੇ ਜਿਹੜਾ ਮਟੀਰੀਅਲ ਹੈ, ਉਹ ਰਿਕਾਰਡ ਹੋ ਰਿਹਾ ਹੈ ਇੱਕ ਤੇ ਪਿੱਛੇ ਦੂਜਾ। ਰੱਬ ਨੂੰ ਭਾਇਆ ਤਾਂ 5 ਨਵੰਬਰ ਨੂੰ ਗੁਰੂ ਨਾਨਕ ਪ੍ਰਕਾਸ਼ ਉਤਸਵ ਦਿਵਸ ਤੇ ਇਹ ਯੂਟਿਊਬ ਵੀ ਲਾਂਚ ਕੀਤਾ ਜਾਏਗਾ। ਸੋ ਇਸ ਯੂਟਿਊਬ ਵਾਸਤੇ ਕਿਉਂ ਲਾਂਚ ਕਰਨੇ ਦੀ ਜ਼ਰੂਰਤ ਪਈ? ਤੁਹਾਨੂੰ ਪਤਾ ਹੈ ਕਿ ਗੁਰੂ ਘਰਾਂ ਵਿੱਚ ਸਟੇਜਾਂ ਵਿੱਚ ਸੀਮਤ ਟਾਈਮ ਮਿਲਦਾ ਹੈ। ਅਸੀਂ ਲੋਕਾਂ ਨੂੰ ਸਾਰੀਆਂ ਉਹ ਐਕਟੀਵਿਟੀਆਂ ਜੋ ਸਾਡੀ ਸੰਸਥਾ ਵੱਲੋਂ ਹੁੰਦੀਆਂ ਹਨ, ਉਹ ਨਹੀਂ ਪਹੁੰਚਾ ਸਕਦੇ। ਸਗੋਂ ਕਈ ਵਾਰੀ ਸੰਗਤਾਂ ਕੇਵਲ ਹੀ ਕੇਵਲ ਗੁਰੂ ਘਰ ਜਦੋਂ ਆਉਂਦੀਆਂ ਹਨ, ਉਹਨਾਂ ਨੂੰ ਇਹ ਆਸ ਉਮੀਦ ਲੈ ਕੇ ਆਉਂਦੇ, ਅਸੀਂ ਕੀਰਤਨ ਸੁਣਨਾ ਹੈ। ਸੋ ਜਦੋਂ ਅਸੀਂ 4-5 ਮਿੰਟ ਜਾਂ 10 ਮਿੰਟ ਲੈ ਵੀ ਲੈਂਦੇ ਹਾਂ, ਕਈ ਲੋਕਾਂ ਨੂੰ ਅੱਛਾ ਨਹੀਂ ਲੱਗਦਾ। ਸੋ ਇਹ ਯੂਟਿਊਬ ਰਾਹੀਂ ਸਾਨੂੰ ਇੱਕ ਖੁੱਲ੍ਹਾ ਟਾਈਮ ਮਿਲ ਜਾਏਗਾ ਤਾਂ ਕਿ ਅਸੀਂ ਸਾਰੀਆਂ ਐਕਟੀਵਿਟੀਆਂ ਔਰ ਸਾਰੀਆਂ ਉਹ ਸਮੱਸਿਆਵਾਂ ਜੋ ਸਾਡੀ ਸਮਾਜ ਨੂੰ ਉਸਦਾ ਸਾਹਮਣਾ ਹੈ, ਉਹਨਾਂ ਸਮੱਸਿਆਵਾਂ ਨੂੰ ਦੱਸ ਕੇ ਉਹਨਾਂ ਦੇ ਉਪਚਾਰ ਵੀ ਅਸੀਂ ਯੂਟਿਊਬ ਰਾਹੀਂ ਦੱਸਾਂਗੇ, ਜਿਸ ਵਿਚਕਾਰ ਪਿਛਲੇ ਕਈ ਦਿਨਾਂ ਤੋਂ 26 ਉਦੇਸ਼ਾਂ ਵਿੱਚੋਂ ਸਾਡੇ ਵਿੱਚ ਧਰਮ ਪਰਿਵਰਤਨ, ਲਵ ਜਿਹਾਦ ਅਤੇ ਤਲਾਕਾਂ ਤੇ ਕੰਮ ਹੋ ਰਿਹਾ ਹੈ, ਜੋ ਸਾਡਾ ਮੇਨ ਮੁੱਦਾ ਹੈ। ਔਰ ਇਸ ਕੰਮਾਂ ਵਿੱਚ ਸਾਨੂੰ ਬਹੁਤ ਸਾਰੀ ਸਫਲਤਾ ਵੀ ਪ੍ਰਾਪਤ ਹੋਈ ਹੈ। ਅਸੀਂ ਪਹਿਲੇ ਸਕੂਲਾਂ ਵਿੱਚ ਜਾਂਦੇ ਸਾਂ, ਸਕੂਲੀ ਬੱਚਿਆਂ ਨਾਲ ਗੱਲ ਕਰਕੇ ਇਹ ਚੀਜ਼ ਉਹਨਾਂ ਵਾਸਤੇ ਐਕਸਪਲੇਨ ਕਰਦੇ ਸਾਂ, ਬਲਕਿ ਹੁਣ ਅਸੀਂ ਇਸ ਨਤੀਜੇ ਤੇ ਪਹੁੰਚੇ ਹਾਂ ਕਿ ਵਾਰੀ ਵਾਰੀ ਸਾਡੇ ਮੈਂਬਰ ਸਾਹਿਬਾਨ, ਸੰਗਤ ਦੇ ਨੁਮਾਇੰਦੇ, ਸਿੰਘ ਸਾਹਿਬਾਨ, ਗੁਰਦੁਆਰਾ ਪ੍ਰਬੰਧਕ ਕਮੇਟੀਆਂ ਅਤੇ ਹੋਰ ਸੁਤੰਤਰ ਸੰਸਥਾਵਾਂ ਦੇ ਮੈਂਬਰ ਸਾਹਿਬਾਨ ਵੀ ਆ ਕੇ ਇਸ ਤਿੰਨ ਵਿਸ਼ਿਆਂ ਤੇ ਆਪਣੇ ਵਿਚਾਰ ਇਸ ਯੂਟਿਊਬ ਰਾਹੀਂ ਸੰਗਤਾਂ ਨਾਲ ਸਾਂਝੇ ਕਰਦੇ ਰਹਿਣਗੇ। ਸੋ ਬਹੁਤ ਜਲਦ, ਜਿਵੇਂ ਮੈਂ ਤੁਹਾਨੂੰ ਦੱਸ ਦਿੱਤਾ ਕਿ 5 ਨਵੰਬਰ ਨੂੰ ਇਹ ਲਾਂਚ ਹੋਣ ਜਾ ਰਿਹਾ ਹੈ। ਇਸ ਤੋਂ ਇਲਾਵਾ ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਕਿ ਅਸੀਂ ਇੱਕ ਸਾਂਝਾ ਸੰਦੇਸ਼ ਦੇ ਨਾਂ ਦੇ ਉੱਤੇ ਇੱਕ ਸਰਕੂਲਰ ਵੀ ਲਾਂਚ ਕਰ ਚੁੱਕੇ ਹਾਂ, ਜੋ ਹਰ ਮਹੀਨੇ ਇਹ ਅਖਬਾਰ ਸੰਗਤਾਂ ਨੂੰ ਮਿਲਦਾ ਰਹੇਗਾ। ਤੇ ਇਸ ਦੇ ਵਿਚਕਾਰ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਉਹ ਆਪਣੇ ਆਪਣੇ ਲੇਖ ਸਾਨੂੰ ਲਿਖ ਕੇ ਦੇਣ। ਜਿਸ ਜਿਸ ਦੇ ਮਨ ਵਿੱਚ ਕੋਈ ਚੀਜ਼ ਆਂਦੀ ਹੈ, ਪੰਜਾਬੀ ਵਿੱਚ, ਇੰਗਲਿਸ਼ ਵਿੱਚ ਲਿਖ ਕੇ ਸਾਨੂੰ ਭੇਜੇ, ਅਸੀਂ ਉਸ ਨੂੰ ਸੁਧਾਰ ਕੇ ਇਸ ਅਖਬਾਰ ਦੇ ਵਿਚਕਾਰ ਛਾਪਾਂਗੇ ਔਰ ਇਹ ਅਖਬਾਰ ਰੈਗੂਲਰ ਸੰਗਤਾਂ ਨੂੰ ਮਿਲਦਾ ਰਹੇਗਾ ਹਰ ਮਹੀਨੇ ਵਿੱਚ ਇੱਕ ਵਾਰੀ।
ਦੂਸਰੀ ਚੀਜ਼ ਜੋ ਲਾਂਚ ਹੋ ਰਹੀ ਹੈ ਸਾਡੇ ਵਿਚਕਾਰ, ਇੱਕ ਫੇਸਬੁੱਕ ਹੈ, ਜੋ ਉਹ ਵੀ ਖਾਲਸਾ ਦੀਵਾਨ ਪੈਗਾਮ ਦੇ ਨਾਂ ਤੇ ਹੈ, ਔਰ ਉਸ ਦੇ ਵਿਚਕਾਰ ਵੀ ਅਸੀਂ ਰੋਜ਼ਮਰਾ ਕੁਝ ਛੋਟੀਆਂ ਮੋਟੇ ਆਰਟੀਕਲ ਲਿਖ ਕੇ ਸਮਾਜ ਨੂੰ ਭਾਈਚਾਰਕ ਅਨਾਉਂਸਮੈਂਟ ਜਿਹੜੇ ਹੁੰਦੇ ਨੇ ਜਾਂ ਭਾਈਚਾਰਕ ਜਾਗਰੂਕਤਾ ਉਸ ਵਿੱਚ ਲਿਆਉਣ ਦੀ ਕੋਸ਼ਿਸ਼ ਕਰਾਂਗੇ, ਤਾਂ ਕਿ ਸਾਡੇ ਜਿਹੜੇ ਮਸਲੇ ਹਨ ਉਹ ਸੰਗਤਾਂ ਤੱਕ ਪਹੁੰਚ ਸਕਣ। ਇਸ ਤੋਂ ਇਲਾਵਾ ਅਸੀਂ 12 ਸਾਲ ਤੋਂ ਕੋਸ਼ਿਸ਼ ਕਰ ਰਹੇ ਸੀ ਕਿ ਸਾਨੂੰ ਕੋਈ ਜਗ੍ਹਾ ਮਿਲ ਜਾਵੇ। ਵਾਹਿਗੁਰੂ ਦੀ ਬਹੁਤ ਅਪਾਰ ਕਿਰਪਾ ਹੋਈ ਹੈ, ਸਰਦਾਰ ਹਰਿੰਦਰ ਸਿੰਘ ਜੀ ਪ੍ਰਧਾਨ ਦੀ ਅਗਵਾਈ ਹੇਠ ਸਾਨੂੰ ਉਹ ਜਗ੍ਹਾ ਵੀ ਨਸੀਬ ਹੋ ਗਈ ਹੈ। ਪਰ ਥੋੜ੍ਹੀ ਜਿਹੀ ਮੁਸ਼ਕਲ ਸਾਡੇ ਸਾਹਮਣੇ ਆ ਰਹੀ ਹੈ ਫਾਈਨੈਂਸ਼ੀਅਲ। ਮੈਂ ਸਾਰੇ ਮੈਂਬਰ ਸਾਹਿਬਾਨਾਂ ਨੂੰ ਬੇਨਤੀ ਕਰਦਾ ਹਾਂ, ਉਹਨਾਂ ਨਾਲ ਜੁੜੇ ਲੋਕਾਂ ਨੂੰ ਦਾਨੀ ਸੱਜਣਾਂ ਨਾਲ ਕੰਟੈਕਟ ਕਰਨ ਤਾਂ ਕਿ ਉਹ ਵੀ ਆਪਣਾ ਇਸ ਵਿੱਚ ਯੋਗਦਾਨ ਪਾਉਣ। ਅਸੀਂ ਸੋਚ ਰਹੇ ਹਾਂ ਕਿ ਇਹ ਜਗ੍ਹਾ ਮੁਕੰਮਲ ਹੋ ਜਾਵੇ, ਜਿਸ ਵਿਚਕਾਰ ਇੱਕ ਫਲੋਰ ਵਿੱਚ ਅਸੀਂ ਮਰਨਾ ਘਰ ਬਣਾ ਸਕੀਏ। ਜੋ ਮਰਨੇ ਹੁੰਦੇ ਨੇ ਘਰ ਵਿੱਚ, ਇੱਕ ਭਾਣਾ ਵਰਤ ਜਾਂਦਾ ਹੈ, ਸਾਡੇ ਲੋਕ ਗੱਡੀਆਂ ਕੱਢ ਕੇ ਉਸ ਘਰ ਵਾਲੇ ਵਾਸਤੇ ਆਪਣਾ ਦੁੱਖ ਦਾ ਪ੍ਰਗਟਾਵਾ ਕਰਨ ਲਈ ਪਹੁੰਚ ਜਾਂਦੇ ਹਨ, ਪਰ ਉਸ ਪਰਿਵਾਰ ਨੂੰ ਬੜਾ ਦੁੱਖ ਵੀ ਆਉਂਦਾ ਹੈ ਔਰ ਗੱਡੀਆਂ ਦੀ ਪਾਰਕਿੰਗ ਵਿੱਚ ਵੀ ਬੜੀ ਪ੍ਰੋਬਲਮ ਆ ਜਾਂਦੀ ਹੈ, ਕਈਆਂ ਨੂੰ ਟਿਕਟਾਂ ਵੀ ਲੱਗ ਜਾਂਦੀਆਂ ਹਨ। ਸੋ ਅਸੀਂ ਚਾਹੁੰਦੇ ਹਾਂ ਕਿ ਜਲਦ ਤੋਂ ਜਲਦ ਇਹ ਜਗ੍ਹਾ ਹੋ ਜਾਵੇ ਤੇ ਇਸ ਦਾ ਜਿਹੜਾ ਇੱਕ ਹਿੱਸਾ ਹੈ ਉਹ ਮਰਨ ਘਰ ਬਣ ਸਕੇ। ਇਸ ਜਗ੍ਹਾ ਦੇ ਵਿਚਕਾਰ ਇੱਕ ਬੇਸਮੈਂਟ ਦੇ ਵਿਚਕਾਰ ਇੱਕ ਕਮਰਾ ਵੀ ਹੈ, ਜਿੱਥੇ ਅਸੀਂ ਸੋਚਿਆ ਕਿ ਇੱਕ ਸੋਹਣੀ ਲਾਇਬ੍ਰੇਰੀ ਬਣ ਸਕਦੀ ਹੈ, ਤਾਂ ਕਿ ਸਾਡੇ ਲੋਕ ਆ ਕੇ ਆਪਣੀ ਜਾਣਕਾਰੀਆਂ ਵਧਾਉਣ ਲਈ ਉਸ ਲਾਇਬ੍ਰੇਰੀ ਤੋਂ ਵੀ ਫਾਇਦਾ ਉਠਾ ਸਕਣ। ਸੋ ਇਸ ਦੀ ਵੀ ਮੈਂ ਆਪ ਜੀ ਨੂੰ ਵਧਾਈ ਦਿੰਦਾ ਹਾਂ, ਇੱਕ ਬਹੁਤ ਵੱਡਾ ਕੰਮ ਹੋਇਆ ਹੈ। ਇਸ ਦਾ ਵੀ ਵਧਾਈ ਦਾ ਪਾਤਰ ਸਾਡੇ ਪ੍ਰਧਾਨ ਸਾਹਿਬ ਨੇ, ਜਿਨ੍ਹਾਂ ਦੀਆਂ ਅਣਥੱਕ ਸੇਵਾਵਾਂ ਦੇ ਸਦਕੇ ਇਹ ਕੰਮ ਹੋਇਆ ਹੈ। ਬਜ਼ੁਰਗਾਂ ਦੀ ਦੇਖਭਾਲ ਕਰਨ ਲਈ ਸਾਡੀ ਬਹੁਤ ਤਵੱਜੋ ਹੈ ਇਸ ਕੰਮ ਵਾਸਤੇ। ਅਸੀਂ ਕੁਝ ਬਜ਼ੁਰਗਾਂ ਦੇ ਘਰ ਗਏ ਹਾਂ ਅਤੇ ਕੁਝ ਬਜ਼ੁਰਗਾਂ ਨੂੰ ਅਸੀਂ ਸ਼ਾਰਟ ਲਿਸਟ ਕੀਤਾ ਹੋਇਆ ਹੈ, ਜਿਹੜੇ ਘਰ ਜਾ ਕੇ ਉਹਨਾਂ ਨੂੰ ਮੁਸ਼ਕਲਾਤ ਹੁੰਦੀ ਹੈ, ਉਹਨਾਂ ਵਾਸਤੇ ਕੁਝ ਹੋਰ ਪ੍ਰੋਗਰਾਮ ਸੋਚੇ ਹਨ ਕਿ ਕਿਵੇਂ ਅਸੀਂ ਉਹਨਾਂ ਦੀ ਦੇਖਭਾਲ, ਉਹਨਾਂ ਦੀ ਪੁੱਛ-ਗਿੱਛ ਕਰ ਸਕਦੇ ਹਾਂ। ਸੋ ਇਹ ਵੀ ਇੱਕ ਬਹੁਤ ਵੱਡਾ ਕਾਮਯਾਬੀ ਦਾ ਕਾਰਨ ਹੈ ਜੋ ਸਾਡੀ ਸੰਸਥਾ ਵੱਲੋਂ ਹੋ ਚੁੱਕਿਆ ਹੈ। ਸਮਾਜ ਨੂੰ ਟੁੱਟੇ ਰਿਸ਼ਤਿਆਂ ਤੋਂ ਬਚਾਉਣ ਲਈ ਪਿਛਲੇ 6 ਜਾਂ 8 ਹਫ਼ਤਿਆਂ ਤੋਂ ਇੱਥੇ ਕੇਸ ਆ ਰਹੇ ਨੇ ਮੰਗਲਵਾਰ ਤੇ ਬੁੱਧਵਾਰ, ਔਰ ਜਿੱਥੇ ਬਹੁਤ ਹੀ ਨਿਰਪੱਖਤਾ ਨਾਲ ਉਹ ਫੈਸਲੇ ਲਿੱਤੇ ਜਾਂਦੇ ਨੇ ਔਰ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਕਿ ਰਿਸ਼ਤੇ ਟੁੱਟਣ ਨਹੀਂ, ਰਿਸ਼ਤੇ ਜੁੜਨ। ਔਰ ਜਿਹੜਾ ਆਦਮੀ ਰਿਸ਼ਤੇ ਤੋੜਨ ਦੀ ਗੱਲ ਕਰਦਾ ਹੈ, ਫਿਰ ਅਸੀਂ ਉਸ ਨੂੰ ਹੱਥ ਜੋੜ ਲੈਂਦੇ ਹਾਂ। ਅਸੀਂ ਤੋੜਨ ਵਾਸਤੇ ਨਹੀਂ, ਅਸੀਂ ਜੋੜਨ ਵਾਸਤੇ ਬੈਠੇ ਹਾਂ। ਜੇ ਤੁਸੀਂ ਆਪਣੇ ਰਿਸ਼ਤੇ ਜੋੜਦੇ ਹੋ, ਸਾਡੇ ਕੋਲ ਆਓ, ਅਸੀਂ ਤੁਹਾਡੀਆਂ ਗਲਤਫਹਿਮੀਆਂ ਦੂਰ ਕਰਨੀਆਂ। ਇਸ ਵਾਸਤੇ ਵਿਸ਼ੇਸ਼ ਤੌਰ ਤੇ ਦੋ ਪ੍ਰੋਗਰਾਮ ਕੀਤੇ ਗਏ ਹਨ। ਇੱਕ ਤਾਂ ਇਹ ਹੈ ਕਿ ਸਾਡੇ ਕੋਲ ਕਾਉਂਸਲਿੰਗ ਦਾ ਪ੍ਰੋਗਰਾਮ ਹੈ, ਜੋ ਉਹ ਵੀ ਬਹੁਤ ਜਲਦ ਅਸੀਂ ਗੁਰੂ ਘਰ ਦੇ ਸਟੇਜ ਤੇ ਐਲਾਨ ਕਰ ਦੇਵਾਂਗੇ। ਔਰ ਦੂਸਰਾ ਸਾਡੇ ਕੋਲ ਇੱਕ ਹੈਲਪਲਾਈਨ ਹੈ, ਜੇ ਹੈਲਪਲਾਈਨ ਵਿਚਕਾਰ ਸਾਡੇ ਨਾਲ ਦੋ ਬੜੀਆਂ ਪ੍ਰੋਫੈਸ਼ਨਲ ਲੜਕੀਆਂ ਜੁੜੀਆਂ ਹੋਈਆਂ ਹਨ, ਨਾਲ ਦੇ ਪ੍ਰਧਾਨ ਸਾਹਿਬ ਨੇ, ਜਨਰਲ ਸੈਕਟਰੀ ਸਾਹਿਬ ਨੇ, ਇਹਨਾਂ ਦਾ ਨੰਬਰ ਵੀ ਅਸੀਂ ਗੁਰੂ ਨਾਨਕ ਦਰਬਾਰ ਦੇ ਸਟੇਜ ਤੋਂ ਐਲਾਨ ਕਰ ਦਿਆਂਗੇ ਕਿ ਜਿਸ ਦੇ ਘਰ ਵੀ ਕੋਈ ਪ੍ਰੋਬਲਮ ਹੁੰਦੀ ਹੈ, ਉਹ WhatsAppਾਂ ਤੇ ਪਾਉਣ ਦੀ ਜ਼ਰੂਰਤ ਨਹੀਂ, ਰੌਲਾ ਖੋਲਾ ਪਾਉਣ ਦੀ ਜ਼ਰੂਰਤ ਨਹੀਂ। ਸਮੱਸਿਆ ਵੇ, ਅਸੀਂ ਜਿਹੜੀ ਕਿਸ਼ਤੀ ਤੇ ਸਵਾਰ ਹਾਂ, ਸਾਰੀ ਇੱਕ ਛੇਤ ਕਿਸ਼ਤੀ ਹੈ। ਇਸ ਤਰ੍ਹਾਂ ਮੁਸੀਬਤਾਂ ਕਿਸੇ ਨਾਲ ਵੀ ਹੋ ਸਕਦੀਆਂ ਹਨ। ਇਸ ਲਈ ਅਸੀਂ ਚਾਹੁੰਦੇ ਹਾਂ ਕਿ ਮੁਸੀਬਤਾਂ ਹੱਲ ਹੋਣ। ਉਹ ਹੈਲਪਲਾਈਨ ਦੇ ਉੱਤੇ ਇੱਕ ਫੋਨ ਕਰਕੇ ਆਪਣੀ ਸਮੱਸਿਆ ਦੱਸ ਸਕਦੇ ਹਨ। ਬਾਕੀ ਸਾਡੇ ਜੋ ਪ੍ਰਧਾਨ ਸਾਹਿਬ ਹਨ, ਜਨਰਲ ਸੈਕਟਰੀ ਸਾਹਿਬ ਹਨ, ਉਹ ਬੈਠ ਕੇ ਉਹਨਾਂ ਨੂੰ ਮੰਗਵਾ ਕੇ ਉਹਨਾਂ ਦੇ ਵਿਚਕਾਰ ਜੋ ਗਲਤਫਹਿਮੀਆਂ ਦੂਰ ਕਰਨ ਦੀ ਕੋਸ਼ਿਸ਼ ਕਰਨਗੇ। ਸੋ ਇਹ ਉਪਰਾਲਾ ਵੀ ਹੋਇਆ ਹੈ ਸਾਡੇ ਵੱਲੋਂ। ਉਮੀਦ ਕਰਦੇ ਹਾਂ ਹੋਰ ਵੀ ਕਈ ਚੀਜ਼ਾਂ ਤੇ ਕੰਮ ਹੋ ਰਹੇ ਹਨ ਤੇ ਉਹ ਹੋਣਗੇ, ਸਫਲਤਾਵਾਂ ਮਿਲਣਗੀਆਂ ਜੇ ਸਾਨੂੰ ਸੰਗਤਾਂ ਦਾ ਸਹਿਯੋਗ ਮਿਲਦਾ ਰਹੇ। ਸੋ ਇਸ ਵੇਲੇ ਮੈਂ ਇੱਕ ਵਾਰੀ ਫਿਰ ਪ੍ਰਧਾਨ ਸਾਹਿਬ ਦਾ, ਸਾਰੇ ਮੈਂਬਰ ਸਾਹਿਬਾਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਇਸ ਪੂਰੇ ਸਾਲ ਵਿੱਚ ਆਪਣਾ ਪੂਰਾ ਸਹਿਯੋਗ ਦੇ ਕੇ ਸਾਡੇ ਉਦੇਸ਼ਾਂ ਦੀ ਪੂਰਤੀ ਲਈ ਆਪਣਾ ਯੋਗਦਾਨ ਪਾਇਆ ਹੈ। ਦਿਲੋਂ ਧੰਨਵਾਦ ਕਰਦਾ ਹਾਂ ਉਹਨਾਂ ਦਾ, ਵਧਾਈ ਦਾ ਪਾਤਰ ਸਮਝਦਾ ਹੋਇਆ ਪ੍ਰਧਾਨ ਸਾਹਿਬ ਅਤੇ ਜਨਰਲ ਸੈਕਟਰੀ ਸਾਹਿਬ ਨੂੰ ਬੇਨਤੀ ਕਰਦਾ ਕਿ ਇੱਥੇ ਆ ਕੇ ਸਰਦਾਰ ਇੰਦਰਜੀਤ ਸਿੰਘ ਜੀ ਨੂੰ, ਜਿਨ੍ਹਾਂ ਦੀ ਅਣਥੱਕ ਸੇਵਾਵਾਂ ਦੇ ਸਦਕੇ ਇੱਕ ਬਹੁਤ ਹੀ ਜ਼ਬਰਦਸਤ ਵੈਬਸਾਈਟ ਤਿਆਰ ਹੋ ਚੁੱਕਿਆ ਹੈ ਔਰ ਮੈਂ ਦਾਅਵੇ ਨਾਲ ਕਹਿ ਸਕਦਾ ਹਾਂ ਕਿ ਅਫਗਾਨ ਸੰਗਤਾਂ ਨਾਲ ਸੰਬੰਧਿਤ ਸਭ ਤੋਂ ਵਧੀਆ ਇੱਕ ਵੈਬਸਾਈਟ ਹੋਵੇਗਾ ਇਹ, ਜਿਸ ਵਿੱਚ ਬਹੁਤ ਸਾਰੀਆਂ ਜਾਣਕਾਰੀਆਂ ਸੰਗਤਾਂ ਨੂੰ ਮਿਲ ਸਕਣਗੀਆਂ। ਭੁੱਲ ਚੁੱਕ ਦੀ ਖਿਮਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।